ਕੈਨੇਡਾ ਤੋਂ ਸਪੈਸ਼ਲ ਪੱਤਰਕਾਰ ਅ, ਅੰਮ੍ਰਿਤ ਵਿਰਦੀ ਜੀ ਪਹੁੰਚੇ ਨੇ। ਤੁਸੀਂ ਕੈਨੇਡਾ ਤੋਂ ਕਿਸਾਨਾਂ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ, ਕੀ ਕੁਛ ਐਨਾਲਾਈਜ਼ ਕਰ ਰਹੇ ਹੋ, ਕਿਹੋ ਜਿਹਾ ਮਾਹੌਲ ਹੁਣ ਤੱਕ ਦੇਖਿਆ?
ਤਰਾਸਦੀ ਹੈ ਸਾਡੀ ਕਿ ਅੱਜ ਸਾਨੂੰ ਦੁਬਾਰਾ ਉਹਨਾਂ ਹਾਲਾਤਾਂ ਦੇ ਵਿੱਚ ਖੜੇ ਹੋਣਾ ਪਿਆ ਹੈ। ਪਿਛਲੀ ਵਾਰ ਲੱਗਾ ਸੀ ਕਿ ਇੰਨਾ ਲੰਬਾ ਅੰਦੋਲਨ ਜਿੱਤ ਕੇ ਵਾਪਸ ਮੁੜੇ ਆ, ਪਰ ਅਫਸੋਸ ਕਿ ਉਹ ਦੁਬਾਰਾ ਅੰਦੋਲਨ ਸ਼ੁਰੂ ਕਰਨਾ ਪਿਆ ਹੈ। ਬੜੀ ਅਨਫੋਰਚੂਨੇਟ ਗੱਲ ਹੈ ਕਿ ਅੱਜ ਦੇਖੋ ਗੋਲੇ ਸੁੱਟੇ ਜਾ ਰਹੇ ਨੇ। ਵਾਕਈ ਦੇ ਵਿੱਚ ਕੱਲ ਮੈਨੂੰ ਲੱਗ ਰਿਹਾ ਸੀ ਕਿ ਉੱਥੇ ਖੇਤਾਂ 'ਚ ਖੜੇ ਕਿ ਜਿੱਦਾਂ ਇਜ਼ਰਾਈਲ ਦੀ ਜੰਗ ਲੱਗੀ ਹੈ। ਉੱਧਰੋਂ ਤਾਂ ਪੈਰ ਪੁੱਟਿਆ ਨਹੀਂ ਗਿਆ, ਇਹ ਤਾਂ ਕਿਸਾਨ ਜਥੇਬੰਦੀਆਂ ਦੀ ਕਾਲ ਦੀ ਵੇਟ ਕਰ ਰਹੇ ਸੀ, ਪਰ ਬਾਵਜੂਦ ਇਸ ਦੇ ਮੈਂ ਬੜੀ ਹੈਰਾਨ ਸੀ ਔਰ ਇਹ ਗੱਲ ਮੈਂ ਆਪਣੇ ਗੱਲ ਕਰਦੇ ਕਰਦੇ ਨੋਟ ਵੀ ਕੀਤੀ ਹੈ ਕਿ ਆਖਿਰਕਾਰ ਅਥਰੂ ਗੈਸ ਦੇ ਗੋਲੇ ਕਿਉਂ ਛੱਡੇ ਜਾ ਰਹੇ ਨੇ, ਕੋਈ ਕਾਰਨ ਤਾਂ ਦਿਓ। ਪਿਛਲੇ ਅੰਦੋਲਨ 'ਚ ਵੀ ਦੇਖਿਆ ਕਿ ਖਾਸ ਤੌਰ ਤੇ ਲੋਕ ਸਪੋਰਟ ਕਰਨ ਦੇ ਲਈ ਆਏ ਸੀ। ਲੋਕੀ ਕਹਿੰਦੇ ਜੇ ਅਸੀਂ ਇਲੈਕਸ਼ਨਾਂ ਵੇਲੇ ਜਾ ਕੇ ਸਪੋਰਟ ਕੀਤਾ ਏ, ਜੇ ਤਾਂ ਸਾਨੂੰ ਕਦੇ-ਕਦੇ ਮਲਾਲ ਵੀ ਰਹਿੰਦਾ ਕਿ ਕਿਉਂ ਗਏ, ਤੇ ਇਹ ਤਾਂ ਫਿਰ ਸਾਡੇ ਆਪਣੇ ਬਾਬੇ ਨੇ।
ਕੀ ਕੈਨੇਡਾ 'ਚ ਜਿਵੇਂ ਕਿਸਾਨ ਜਾਂਦੇ ਉਹਨਾਂ ਤੇ ਵੀ ਅਥਰੂ ਗੈਸ ਸੁੱਟੇ ਜਾਂਦੇ?
ਨਹੀਂ, freedom of speech and expression ਅਸੀਂ ਵਰਡ ਤਾਂ ਸੁਣਿਆ ਸੀ, ਇੱਕ ਲਾਈਨ ਤਾਂ ਸੁਣੀ ਸੀ, ਉਹ ਮੈਨੂੰ ਉੱਥੇ ਦੇਖਣ ਨੂੰ ਵੀ ਮਿਲੀ ਹੈ।
ਸ਼ੰਭੂ barrier ਦੇ ਉੱਤੇ ਕਿਸਾਨ ਜਿਹੜੇ ਲਗਾਤਾਰ ਸੰਘਰਸ਼ 'ਚ ਜੁਟੇ ਹੋਏ ਨੇ, ਤਾਂ ਕੈਨੇਡਾ ਤੋਂ ਸਪੈਸ਼ਲ ਪੱਤਰਕਾਰ ਅ, ਅੰਮ੍ਰਿਤ ਵਿਰਦੀ ਜੀ ਪਹੁੰਚੇ ਨੇ। ਤੁਸੀਂ ਕੈਨੇਡਾ ਤੋਂ ਕਿਸਾਨਾਂ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ, ਕੀ ਕੁਛ ਐਨਾਲਾਈਜ਼ ਕਰ ਰਹੇ ਹੋ, ਕਿਹੋ ਜਿਹਾ ਮਾਹੌਲ ਹੁਣ ਤੱਕ ਦੇਖਿਆ?
ਬਿਲਕੁਲ ਕਰਨ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ ਤੇ ਮੈਨੂੰ ਲੱਗਦਾ ਕਿ ਅੱਖਰ ਨੂੰ ਕਿਸੇ ਪਛਾਣ ਦੀ ਲੋੜ ਨਹੀਂ ਹੈ, ਅਸੀਂ ਵੀ ਉੱਥੇ ਦੇਖਦੇ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਤੁਸੀਂ ਇੰਡੀਆ ਆਏ ਹੋਵੋ ਤੇ ਐਡੀ ਵੱਡੀ ਹੈਪਨਿੰਗ ਹੋਵੇ, ਤੁਸੀਂ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋਵੋ, ਤੁਸੀਂ ਇਗਨੋਰ ਨਹੀਂ ਕਰ ਸਕਦੇ। ਦੁਬਾਰਾ ਤੋਂ ਇਦਾਂ ਹੀ ਲੱਗ ਰਿਹਾ ਕਿ ਜਿੱਦਾਂ ਅੰਦੋਲਨ ਸਿੰਘੂ ਵਾਲੇ ਸ਼ੁਰੂ ਹੋ ਗਿਆ ਹੈ, ਹਾਲਾਂਕਿ ਸ਼ੰਭੂ ਤੇ ਵੀ ਉਹੀ ਸਾਨੂੰ ਮਾਹੌਲ ਨਜ਼ਰ ਆ ਰਿਹਾ ਹੈ, ਪਰ ਦੇਖਣ ਦੇ ਵਿੱਚ ਸਾਨੂੰ ਲੱਗਦਾ ਕਿ ਮਾਹੌਲ ਬਣਿਆ, ਪਰ ਬੜੀ ਤਰਾਸਦੀ ਹੈ ਸਾਡੀ ਕਿ ਅੱਜ ਸਾਨੂੰ ਦੁਬਾਰਾ ਉਹਨਾਂ ਹਾਲਾਤਾਂ ਦੇ ਵਿੱਚ ਖੜੇ ਹੋਣਾ ਪਿਆ ਹੈ। ਪਿਛਲੀ ਵਾਰ ਲੱਗਾ ਸੀ ਕਿ ਇੰਨਾ ਲੰਬਾ ਅੰਦੋਲਨ ਜਿੱਤ ਕੇ ਵਾਪਸ ਮੁੜੇ ਆ, ਪਰ ਅਫਸੋਸ ਕਿ ਉਹ ਦੁਬਾਰਾ ਅੰਦੋਲਨ ਸ਼ੁਰੂ ਕਰਨਾ ਪਿਆ ਹੈ।
ਤੁਸੀਂ ਕਿੰਨੇ ਸ- ਕਿੰਨੇ ਸਮੇਂ ਬਾਅਦ ਆਏ ਹੋ?
ਮੈਂ ਇਸ ਵਾਰ ਪੂਰੇ ਡੇਢ ਸਾਲ ਬਾਅਦ ਆਈ ਹਾਂ, ਪਰ ਸੋਚ ਕੇ ਮੈਂ ਜਦੋਂ ਉਸ ਵੇਲੇ ਤੁਰੀ ਸੀ ਫਲਾਈਟ ਦੇ ਵਿੱਚ ਤੇ
ਤੁਸੀਂ ਤਾਂ ਡੇਢ ਸਾਲ ਬਾਅਦ ਜਦੋਂ ਬੰਦਾ ਪੰਜਾਬ ਜਾਂਦਾ ਸੋਚਦਾ ਕਿ ਮੈਂ ਘੁੰਮੂੰਗਾ ਹਨਾ, ਬਹੁਤ ਸਾਰੀਆਂ ਚੀਜ਼ਾਂ, ਪਰ ਇਹੋ ਜਿਹੇ ਕੀ ਹੈ ਕਿ ਆਪਣੀ ਛੁੱਟੀਆਂ ਖਰਾਬ ਕਰਕੇ ਆਪਣੀ ਛੁੱਟੀਆਂ ਨੂੰ ਤੁਸੀਂ ਤੁਹਾਨੂੰ ਲੱਗਦਾ ਕਿ ਮੈਂ ਕਿਸਾਨਾਂ ਨੂੰ ਕਵਰ ਕਰਨਾ।
ਅੱਛਾ, ਘਰ ਦੇ ਸਪੋਰਟ ਕਰਦੇ ਨੇ, ਪਰ ਕਿਤੇ ਨਾ ਕਿਤੇ ਸ਼ਿਕਾਇਤ ਵੀ ਕਰਦੇ ਨੇ ਕਿ ਤੂੰ ਸਾਨੂੰ ਸਮਾਂ ਦਿੱਤਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਆਏ ਕਦੋਂ ਤੇ ਫਿਰ ਜਾਣ ਦਾ ਸਮਾਂ ਹੋ ਜਾਣਾ। ਪਰ ਮੈਨੂੰ ਲੱਗਦਾ ਕਿ ਬਾਕੀ ਚੀਜ਼ਾਂ ਫਿਰ ਵੀ ਦੁਬਾਰਾ ਕਦੇ ਨਾ ਕਦੇ ਆ ਸਕਦੀਆਂ ਨੇ, ਇਹ ਦਿਨ ਦੁਬਾਰਾ ਨਹੀਂ ਆਉਂਦੇ ਔਰ ਅਸੀਂ ਚਾਹੁੰਦੇ ਵੀ ਨਹੀਂ ਹਾਂ ਕਿ ਦੁਬਾਰਾ ਆਉਣ, ਤੇ ਇਸ ਕਰਕੇ ਮੈਨੂੰ ਲੱਗਾ ਕਿ ਇਹ ਸਾਡੀ ਪ੍ਰਾਇੋਰਟੀ ਹੈ ਤੇ ਸਾਨੂੰ ਇਹਦੇ ਤੇ ਕੰਮ ਕਰਨਾ ਚਾਹੀਦਾ ਹੈ, ਬਾਕੀ ਚੀਜ਼ਾਂ ਤਾਂ ਕਦੇ ਆਉਂਦੀਆਂ ਜਾਂਦੀਆਂ।
ਇਹੋ ਜਿਹਾ ਕਿਹੜਾ ਮਨ ਦੇ ਵਿੱਚ ਕੀੜਾ ਹੈਗਾ ਕਿ ਬਾਹਰ ਜਾ ਕੇ ਨਾ ਅਹ, ਪੰਜਾਬੀ ਮਨ ਚੋਂ ਨਿਕਲੀ ਨਾ ਕਿਸਾਨ ਮਨ ਚੋਂ ਨਿਕਲੇ, ਕਿ ਵ- ਦਿਲ ਇੱਧਰ ਨੂੰ ਤੁਹਾਨੂੰ ਅ, ਖਿੱਚ ਲਿਆ, ਕਿਉਂਕਿ ਤੁਸੀਂ ਊੜੇ ਆੜੇ ਵਾਲੀ ਸ਼ੋਲ ਵੀ ਪਾਈ, ਇਹ ਵੀ ਬਹੁਤ ਅੱਛੀ ਲੱਗ ਰਹੀ ਹੈਗੀ।
Thank you. ਔਰ ਇਹ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਬਣਾਈਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ ਕਿ ਅੱਜ ਮਾਂ ਬੋਲੀ ਤੋਂ ਲੋਕ ਦੂਰ ਹੋ ਰਹੇ ਨੇ। ਪਰ ਇਸ ਗੱਲ 'ਚ ਕਰਨ ਮੈਂ ਕੈਨੇਡਾ ਦਾ ਬੜਾ ਧੰਨਵਾਦ ਵੀ ਕਰਦੀ ਹਾਂ ਕਿ ਕੈਨੇਡਾ ਨੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਬਹੁਤ ਕੋਲ ਦੀ ਸਾਂਭ ਕੇ ਰੱਖਿਆ ਹੋਇਆ ਹੈ। ਪਰ ਬਾਕੀ ਤੁਹਾਡੀ ਕਹਿੰਦੇ ਨਾ ਤੁਹਾਡੀ ਆਪਣੀ ਮਿੱਟੀ ਜਿੱਥੇ ਤੁਸੀਂ ਜੰਮੇ ਹੋਵੋ ਉਹਨੂੰ ਤੁਸੀਂ ਕਦੇ ਭੁੱਲ ਨਹੀਂ ਸਕਦੇ। ਬਾਹਰ ਵਾਲੇ ਤਾਂ ਮੌਕਾ ਲੱਭਦੇ ਨੇ ਕਿ ਕਦੋਂ ਮੌਕਾ ਮਿਲੇ ਤੇ ਕਦੋਂ ਅਸੀਂ ਪੰਜਾਬ ਨੂੰ ਆਈਏ। ਤੁਸੀਂ ਪਿਛਲੇ ਅੰਦੋਲਨ 'ਚ ਵੀ ਦੇਖਿਆ ਕਿ ਖਾਸ ਤੌਰ ਤੇ ਲੋਕ ਸਪੋਰਟ ਕਰਨ ਦੇ ਲਈ ਆਏ ਸੀ। ਲੋਕੀ ਕਹਿੰਦੇ ਜੇ ਅਸੀਂ ਇਲੈਕਸ਼ਨਾਂ ਵੇਲੇ ਜਾ ਕੇ ਸਪੋਰਟ ਕੀਤਾ ਏ, ਜਿਹਦਾ ਸਾਨੂੰ ਕਦੇ ਕਦੇ ਮਲਾਲ ਵੀ ਰਹਿੰਦਾ ਕਿ ਕਿਉਂ ਗਏ, ਤੇ ਇਹ ਤਾਂ ਫਿਰ ਸਾਡੇ ਆਪਣੇ ਬਾਬੇ ਨੇ।
ਬਿਲਕੁਲ, ਇਹ ਤੁਹਾਡੇ ਬਾਰੇ ਗੱਲਬਾਤ, ਅਥਰੂ ਗੈਸ ਦੇ ਗੋਲੇ ਤੁਸੀਂ ਵੀ ਕਵਰ ਕਰ ਰਹੇ ਸੀਗੇ, ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਇਹ ਬਹੁਤ ਮੈਨੂੰ ਲੱਗਦਾ ਕਿ ਅਨਫੋਰਚੂਨੇਟ ਹੈ। ਇੱਕ ਪਾਸੇ ਕਿਹਾ ਮੰਨਿਆ ਜਾਂਦਾ ਸੀ ਕਿ ਕਲੈਸ਼ ਹੋਵੇਗਾ ਜੇ ਇਧਰੋਂ ਕੋਈ ਪੈਰ ਪੁੱਟਿਆ ਜਾਵੇ, ਪਰ ਗੱਲ ਤਾਂ ਇਹੀ ਹੈ ਕਿ ਇਧਰੋਂ ਤਾਂ ਪੈਰ ਪੁੱਟਿਆ ਨਹੀਂ ਗਿਆ। ਇਹ ਤਾਂ ਕਿਸਾਨ ਜਥੇਬੰਦੀਆਂ ਦੀ ਕਾਲ ਦੀ ਵੇਟ ਕਰ ਰਹੇ ਸੀ, ਪਰ ਬਾਵਜੂਦ ਇਸ ਦੇ ਮੈਂ ਬੜੀ ਹੈਰਾਨ ਸੀ ਔਰ ਇਹ ਗੱਲ ਮੈਂ ਆਪਣੇ ਗੱਲ ਕਰਦੇ ਕਰਦੇ ਨੋਟ ਵੀ ਕੀਤੀ ਹੈ ਕਿ ਆਖਿਰਕਾਰ ਅਥਰੂ ਗੈਸ ਦੇ ਗੋਲੇ ਕਿਉਂ ਛੱਡੇ ਜਾ ਰਹੇ ਨੇ? ਕੋਈ ਕਾਰਨ ਤਾਂ ਦਿਓ ਕਿ ਜਾਂ ਤੁਸੀਂ ਜ਼ਬਰਦਸਤੀ ਕਰ ਰਹੇ ਹੋ। ਪਰ ਮੈਨੂੰ ਸਮਝ ਨਹੀਂ ਆਇਆ, ਕਿਉਂਕਿ ਫੋਰਸ ਜਿਹੜੀ ਖੜੀ ਹੈ, ਕਹਿੰਦੇ ਕਿ ਇੱਕ ਨਾਗਰਿਕ ਜਾਂ ਜਿਹਨੂੰ ਕਹਿ ਲਓ ਕਿ ਹੁੱਲੜਬਾਜ਼ੀ ਵੀ ਹੋਣ ਲੱਗ ਜੇ, ਫੋਰਸ ਦਾ ਕੰਮ ਹੁੰਦਾ ਕਿ ਤੁਸੀਂ ਆਪਣਾ ਆਪਾ ਨਹੀਂ ਖੋਣਾ। ਬੜੇ ਸਾਰੇ ਲੋਕ ਕਹਿ ਰਹੇ ਸੀ ਕਿ ਉਹਨਾਂ ਨੂੰ ਚਿੜਾਇਆ ਜਾ ਰਿਹਾ, ਪ੍ਰਵੋਕ ਕੀਤਾ ਜਾ ਰਿਹਾ, ਤਾਂ ਪ੍ਰਵੋਕ ਹੋ ਕੇ ਗੋਲੇ ਸਿੱਟ ਰਹੇ ਨੇ। ਫੋਰਸ ਦਾ ਕੰਮ ਨਹੀਂ ਹੁੰਦਾ ਪ੍ਰਵੋਕ ਹੋਣਾ, ਥੱਲੇ ਜੋ ਮਰਜ਼ੀ ਕੁਝ ਹੁੰਦਾ ਰਹੇ, ਤੁਸੀਂ ਆਪਣੇ ਸੰਯਮ ਦੇ ਵਿੱਚ ਰਹਿਣਾ ਹੈ। ਕੋਰਟ ਨੇ ਵੀ ਨੋਟਿਸ ਲਿਆ। ਬੜੀ ਅਨਫੋਰਚੂਨੇਟ ਗੱਲ ਹੈ ਕਿ ਅੱਜ ਦੇਖੋ ਗੋਲੇ ਸਿੱਟੇ ਜਾ ਰਹੇ ਨੇ। ਵਾਕਈ ਦੇ ਵਿੱਚ ਕੱਲ ਮੈਨੂੰ ਲੱਗ ਰਿਹਾ ਸੀ ਕਿ ਉੱਥੇ ਖੇਤਾਂ 'ਚ ਖੜੇ ਕਿ ਜਿੱਦਾਂ ਇਜ਼ਰਾਈਲ ਦੀ ਜੰਗ ਲੱਗੀ ਹੈ।
ਬਿਲਕੁਲ, ਤੁਸੀਂ ਕੈਨੇਡਾ ਦਾ ਲੋਕਤੰਤਰ ਵੀ ਦੇਖ ਲਿਆ, ਇੰਡੀਆ ਦਾ ਚਲੋ ਤੁਸੀਂ ਜੰਮਪਲ ਇੱਥੋਂ ਦੇ ਹੋ, ਕੀ ਫਰਕ ਨਜ਼ਰ ਆ ਰਿਹਾ ਦੋਵਾਂ? ਕੀ ਕੈਨੇਡਾ 'ਚ ਜਿਵੇਂ ਕਿਸਾਨ ਜਾਂਦੇ ਉਹਨਾਂ ਤੇ ਵੀ ਅਥਰੂ ਗੈਸ ਸੁੱਟੇ ਜਾਂਦੇ?
ਨਹੀਂ, freedom of speech and expression ਅਸੀਂ ਵਰਡ ਤਾਂ ਸੁਣਿਆ ਸੀ, ਇੱਕ ਲਾਈਨ ਤਾਂ ਸੁਣੀ ਸੀ, ਉਹ ਮੈਨੂੰ ਉੱਥੇ ਦੇਖਣ ਨੂੰ ਵੀ ਮਿਲੀ ਹੈ। ਪ੍ਰਦਰਸ਼ਨ ਹਰ ਜਗ੍ਹਾ ਹੁੰਦੇ ਨੇ ਕਰਨ, ਅਸੀਂ ਫਰਾਂਸ ਦੇ ਵਿੱਚ ਵੀ ਦੇਖਿਆ ਕਿ ਕਿਸਾਨਾਂ ਦੇ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਨੇ। ਫਰਕ ਸਿਰਫ ਇੰਨਾ ਹੈ ਕਿ ਉਹ ਜਾ ਕੇ ਪਾਰਲੀਮੈਂਟ ਨੂੰ ਵੀ ਘੇਰਨ ਦਾ ਦਮ ਰੱਖਦੇ ਨੇ, ਪਰ ਅੱਗੋਂ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਕਿ ਉਹਨਾਂ ਤੇ ਗੋਲੇ ਸਿੱਟਦੇ ਨੇ।
ਲਾਸਟ 'ਚ ਕੀ ਕਹਿੰਦੇ ਹੋ, ਕਿਉਂਕਿ ਆਉਣ ਵਾਲੇ ਦਿਨ ਬਹੁਤ ਕ੍ਰਿਟੀਕਲ ਪੰਜਾਬ ਦੇ ਲਈ, ਜੇ ਕੋਈ ਤੁਹਾਨੂੰ ਸੁਣ ਰਹੇ ਹੋਣ, ਬਾਹਰੋਂ ਆਉਣ ਦੇ ਇੱਛੁਕ ਵੀ ਹੋਣ, ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਤਾਂ ਨਹੀਂ ਫੇਸ ਕਰਨੀ ਪੈ ਰਹੀ, ਜਾਂ ਜਿਹਨੇ ਆਉਣਾ ਹੈਗਾ ਉਹਨੂੰ ਕੀ ਕਹਿੰਦੇ ਹੋ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਅਸੀਂ ਥੋੜਾ ਜਿਹਾ, ਬਹੁਤ ਸਾਰੇ ਕਹਿੰਦੇ ਜਿੰਨੇ ਮੂੰਹ ਓਨੀਆਂ ਗੱਲਾਂ, ਰਿਊਮਰਸ ਬਹੁਤ ਤਰ੍ਹਾਂ ਦੇ ਫੈਲ ਰਹੇ ਨੇ। ਮੈਨੂੰ ਵੀ ਬਾਹਰੋਂ ਫੋਨ ਆਉਂਦੇ ਨੇ ਤੇ ਕਹਿੰਦੇ ਨੇ ਕਿ ਅੱਛਾ ਪਤਾ ਨਹੀਂ ਹੁਣ ਇਦਾਂ ਲੱਗਦਾ ਕਿ ਕਦੀ ਤੁਸੀਂ ਸ਼ਾਇਦ ਵਾਪਸ ਨਹੀਂ ਆ ਪਾਓਗੇ, ਅੰਬੈਸੀ ਤੋਂ ਤੁਹਾਨੂੰ ਰੋਕ ਲਿਆ ਜਾਵੇਗਾ, ਜਾਂ ਜੇ ਕੋਈ ਕਿਸਾਨ ਅੰਦੋਲਨ ਦੇ ਵਿੱਚੋਂ ਹੋ ਕੇ ਜਾਂਦਾ ਹੈ ਤਾਂ ਉਹਦਾ ਵੀਜ਼ਾ ਦੁਬਾਰਾ ਨਹੀਂ ਦਿੱਤਾ ਜਾਂਦਾ। ਇਹ ਸਾਰੀਆਂ ਕਹਿਣ ਦੀਆਂ ਗੱਲਾਂ ਨੇ। ਇਹ ਲੋਕਤੰਤਰ ਹੈ, ਇਹ ਡੈਮੋਕ੍ਰੇਸੀ ਹੈ, ਸਾਡਾ ਵੀ ਹੱਕ ਹੈ। ਕਿਸੇ ਤਰ੍ਹਾਂ ਦੀਆਂ ਕੋਈ ਅਫਵਾਹਾਂ ਨਹੀਂ। ਬਹੁਤ ਸਾਰੇ ਚੈਨਲ ਨੇ, ਖਾਸ ਤੌਰ ਤੇ ਅੱਖਰ ਵਰਗੇ ਵੀ ਚੈਨਲ ਨੇ ਜਿਹੜੇ ਸਹੀ ਜਾਣਕਾਰੀ ਦਿੰਦੇ ਨੇ। ਮੈਨੂੰ ਲੱਗਦਾ ਕਿ ਸਹੀ ਜਾਣਕਾਰੀ ਲਓ ਤੇ ਸਭ ਕੁਝ ਆਲ ਗੁੱਡ ਹੈ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸ਼ੁਕਰੀਆ ਇਸ ਲਈ ਵੀ ਕਿ ਤੁਸੀਂ ਕਿਸਾਨਾਂ ਵਿੱਚ ਆ ਕੇ ਕਵਰੇਜ ਕਰ ਰਹੇ ਹੋ, ਆਪਣਾ ਜਿਹੜਾ ਕੀਮਤੀ ਸਮਾਂ ਪਰਿਵਾਰ 'ਚ ਬਿਤਾਉਣਾ ਸੀਗਾ ਉਹ ਤੁਸੀਂ ਕਿਸਾਨਾਂ ਦੀ ਕਵਰੇਜ ਦੇ ਵਿੱਚ ਲਾ ਰਹੇ ਹੋ। ਬਹੁਤ ਬਹੁਤ ਧੰਨਵਾਦ। ਸੋ ਅੰਮ੍ਰਿਤ ਵਿਰਦੀ ਪੰਜਾਬ ਦੇ ਜਾਣੇ ਮਾਣੇ ਪੱਤਰਕਾਰ, ਕੈਨੇਡਾ ਦੇ ਵਿੱਚ ਰਹਿੰਦੇ ਨੇ, ਪੰਜਾਬ ਆਏ ਸੀਗੇ ਤਾਂ ਕਿਸਾਨਾਂ ਨੂੰ ਕਵਰ ਕਰ ਰਹੇ ਨੇ। ਡੈਮੋਕ੍ਰੇਸੀ ਦੀ ਗੱਲ ਕੀਤੀ, ਦੋਵੇਂ ਮੁਲਕਾਂ ਦੇ ਵਿਚਾਲੇ ਫਰਕ ਸਮਝਾਇਆ ਤੇ ਲੋਕਾਂ ਨੂੰ ਵੀ ਕਿਹਾ ਕਿ ਸ਼ਾਂਤਮਈ ਤਰੀਕੇ ਨਾਲ ਜੇ ਅੱਗੇ ਵਧਿਆ ਜਾਵੇ ਤਾਂ ਜਿੱਤ ਵੀ ਜ਼ਰੂਰ ਮਿਲ ਸਕੇਗੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।